ਤੁਹਾਨੂੰ ਹਵਾਵਾਂ, ਤੇਜ਼ ਹਵਾਵਾਂ ਅੱਜ ਸਭ ਤੋਂ ਜ਼ਿਆਦਾ, ਯਾਨੀ ਕਿ ਜਿਹੜੀ ਸਨੋ ਤਾਂ ਪੈ ਹੀ ਰਹੀ ਹੈ ਤੇ ਹਵਾ ਤੇਜ਼ ਝੱਖੜ ਵੇਖੋ, ਇਹਦਾ ਸੁਣਦਾ ਹੀ ਆ। ਆਹ ਦੇਖੋ, ਇਹ ਪਹਿਲੀ ਵਾਰ ਹੋਇਆ ਜੀ ਇੱਥੇ ਜਿਹੜਾ ਅੱਜ ਦੇਖਿਆ, ਪਹਿਲੀ ਵਾਰ ਹੈ ਜੀ। ਪਹਿਲਾਂ ਸਨੋ ਤਾਂ ਪੈਂਦੀ ਹੁੰਦੀ ਸੀ, ਕਈ ਵਾਰੀ ਪਈ ਹੈ। ਅੱਜ ਜਿਹੜੀ ਹਵਾ ਨਾਲ ਤੇਜ਼ ਹਵਾ ਹਵਾ ਜਿਹੜੀ ਤੇਜ਼ ਹਵਾਵਾਂ ਬਹੁਤ ਤਕੜੀਆਂ ਚੱਲ ਰਹੀਆਂ ਜਿਹੜੀਆਂ, ਇਹ ਅੱਜ ਇਹ ਨਹੀਂ ਕਿਤੇ ਦੇਖੀ ਸੀ ਪਹਿਲਾਂ ਅਸੀਂ। ਮੋਬਾਈਲ ਵੀ ਹੱਥਾਂ 'ਚੋਂ ਜਾਂਦਾ ਬਾਹਰ ਅਸੀਂ। ਵੇਖੋ ਜੀ, ਗੱਡੀਆਂ ਤੇ ਜੰਮ ਚੁੱਕੀ ਹੈ ਇੱਧਰ ਸਾਰੀ ਧਰਤੀ ਫਿਰ ਅਗਲੇ, ਕਿਉਂਕਿ ਖੁਰਦੀ ਤਾਂ ਹੈ ਹੀ ਨਹੀਂ। ਤੇ ਆਹ ਹੁਣ ਫਿਰ ਜਿਹੜੀ ਆ ਰਹੀ ਹੈ ਸਭ ਤੋਂ ਜ਼ਿਆਦਾ ਤੇਜ਼ ਹਵਾ। ਆਕ ਜਿਹੜਾ ਸੁਣ ਰਹੇ ਹੋ ਹਵਾ ਦਾ, ਕਿੰਨੀ ਤੇਜ਼ ਹਵਾ ਤੇ ਇਹਨੂੰ ਵੀ ਉਡਾ ਕੇ ਲੈ ਕੇ ਜਾ ਰਹੀ ਹੈ ਜਿਹੜੀ ਸਨੋ ਪੈ ਰਹੀ ਹੈ ਅੱਜ। ਬਹੁਤ ਜ਼ਿਆਦਾ ਜੀ ਹਵਾ ਸ ਆਵਾਜ਼ ਤੇ ਨਾਲ ਨਾਲ ਖੋਰ ਵੀ ਰਹੀ ਹੈ, ਜਿਹੜੀ ਬਰਫ਼ ਪੈ ਗਈ ਨਾਲ ਨਾਲ ਪਾਣੀ 'ਚ ਵੀ ਤਬਦੀਲ ਕਰ ਰਹੀ ਹੈ। ਦੇਖੋ, ਆਹ ਜਿਹੜੇ ਮੂਰੇ ਜਿਹੇ ਮੂਰੀਆਂ ਜਿਹੀਆਂ ਹੋਈਆਂ ਖੋਰ ਰਹੀ ਹੈ। ਲਓ ਜੀ ਦੋਸਤੋ, ਇੰਨੀ।